ਪੰਜਾਬੀ ਬੰਦੇ ਆ ਜੀ, ਗਲਤ ਕੰਮ ਨਾ ਸਿੱਖਿਆ ਨਾ ਕਰਨਾ ਹੈ, ਠੀਕ ਹੈ ਜੀ।
ਠੀਕ ਹੈ, ਓਕੇ।
ਮੇਰੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਉੱਨੀ ਸੌ ਪਚੱਤਰ ਤੋਂ, ਮੈਂ ਹੁਣ ਆਪਣੀ ਇਸ ਕੰਮ ਦੇ ਵਿੱਚ ਤੀਜੀ ਪੀੜ੍ਹੀ ਆ ਗਿਆ ਜੀ। ਇਹ ਨਾਲ ਮੇਰੇ ਚਾਚਾ ਜੀ ਨੇ, ਉਹ ਪਰੇ ਮੇਰੇ ਫਾਦਰ ਸਾਹਿਬ ਨੇ।
ਭਾਜੀ, ਮੈਂਗੋ ਸ਼ੇਕ ਤੇ ਹਰ ਜਗ੍ਹਾ ਮਿਲਦਾ ਆ, ਤੁਹਾਡੇ ਮੈਂਗੋ ਸ਼ੇਕ 'ਚ ਕੀ ਖਾਸੀਅਤ ਆ?
ਹਾਂਜੀ ਮਹਾਰਾਜ, ਤੁਹਾਨੂੰ ਹੁਣੇ ਦਿਖਾਵਾਂਗੇ ਮੈਂਗੋ ਸ਼ੇਕ ਚ ਕੀ ਖਾਸ ਹੈ। ਪੰਜ ਰਤਨਾਂ ਵਾਲਾ ਮੈਂਗੋ ਸ਼ੇਕ ਹੁੰਦਾ ਹੈ ਜੀ। ਸ਼ੁਰੂ ਕਰਾਂਗੇ ਜੀ ਪਿਓਰ ਸਫੈਦਾ ਅੰਬ ਤੋਂ। ਲੋਕਾਂ ਨੂੰ ਸ਼ੱਕ ਬੜਾ, ਕਮੈਂਟ ਬੜੇ ਕਰਦੇ ਨੇ ਜੀ ਅੰਬ ਸਹੀ ਨਹੀਂ ਹੈਗੇ, ਸਹੀ ਨਹੀਂ ਹੈਗੇ। ਅੱਜ ਅਸੀਂ ਅੰਬ ਹੀ ਇੱਥੇ ਲੈਂਦੇ ਨੇ।
ਅੱਛਾ
ਇਹ ਸਫੈਦਾ ਅੰਬ ਹੈ ਜੀ, ਇਹ ਆਏਗਾ ਜੀ ਆਪਣੇ ਜੱਗ ਦੇ ਵਿੱਚ।
ਅੱਛਾ, ਠੀਕ ਆ।
ਲੋ ਜੀ, ਅੰਬ ਆ ਗਏ ਸਾਡੇ ਦੋਨੋਂ ਜੱਗਾਂ ਦੇ ਵਿੱਚ ਜੀ।
ਹਾਂਜੀ।
ਉਸ ਤੋਂ ਬਾਅਦ ਐਡ ਕਰਾਂਗੇ ਜੀ ਵੇਰਕਾ ਦਾ ਛੇ ਫੈਟ ਦਾ ਦੁੱਧ, ਵੇਰਕਾ ਦਾ ਛੇ ਫੈਟ ਦਾ ਦੁੱਧ।
ਅੱਛਾ, ਵੇਰਕਾ ਦਾ। ਠੀਕ ਆ।
ਲੋ ਜੀ ਲੋ, ਇਹ ਆ ਗਿਆ ਸਾਡਾ ਵੇਰਕਾ ਦਾ ਛੇ ਫੈਟ ਦਾ ਦੁੱਧ, ਪਿਓਰ ਦੁੱਧ ਹੈ ਜੀ।
ਠੀਕ ਹੈ।
ਜੇ ਕੋਈ ਗਲਤੀ ਹੁੰਦੀ ਮੈਂ ਘਰੋਂ ਲੁਕੋ ਕੇ ਪਾ ਕੇ ਲੈ ਕੇ ਆਂਦਾ, ਤੁਹਾਡੇ ਸਾਹਮਣੇ ਹੈ ਜੀ, ਪਿਓਰ ਚੀਜ਼ ਹੈ।
ਅੱਛਾ, ਕੀ ਬਾਤ।
ਉਸ ਤੋਂ ਬਾਅਦ ਆ ਗਿਆ ਜੀ ਸਾਡੇ ਕੋਲ ਸ਼ੂਗਰ ਸਿਰਪ, ਪਿਓਰ ਖੰਡ ਦੀ ਅਸਲੀ।
ਠੀਕ।
ਇਹ 'ਚ ਵੀ ਕਿਸੇ ਨੂੰ ਕੋਈ ਸ਼ੱਕ ਹੈ, ਜਦੋਂ ਮਰਜ਼ੀ ਆ ਜਾਏ ਮੇਰੇ ਕੋਲ ਸ਼ਾਮੀ ਅੱਠ ਤੋਂ ਰਾਤੀ ਬਾਰਾਂ ਵਜੇ ਤੱਕ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਚੈੱਕ ਕਰਾ ਲੇ।
ਕੀ ਬਾਤ ਹੈ, ਠੀਕ ਹੈ।
ਠੀਕ ਜੀ। ਹੁਣ ਅਸੀਂ ਇਹਨੂੰ ਸ਼ੁਰੂ ਪਹਿਲਾਂ ਇੱਕ ਵਾਰੀ ਕਰਾਂਗੇ ਗ੍ਰਾਈਂਡ, ਫਿਰ ਇਹ ਚ ਆਈਸ ਐਡ ਕਰਕੇ ਦਿਖਾਵਾਂਗੇ ਤੁਹਾਨੂੰ। ਦੁੱਧ ਦੀ ਆਪਣੇ ਕੋਲ ਕਮੀ ਸੀ, ਗਲਤ ਚੀਜ਼ ਅੱਜ ਕੋਈ ਨਹੀਂ ਪਾਣੀ, ਮਿਲਕ ਬਦਾਮ ਸੀਗੀ, ਆਪਾਂ ਮਿਲਕ ਬਦਾਮ ਪਾਣ ਲੱਗੇ ਆ ਇਹਦੇ 'ਚ।
ਅੱਛਾ ਭਾਜੀ, ਵੀਡੀਓ ਕਰਕੇ ਤਾਂ ਨਹੀਂ ਪਾਈ ਜਾਂਦੇ ਕਿਤੇ?
ਮਹਾਰਾਜ ਜਿਹੜੇ ਮਰਜ਼ੀ, ਭਾਵੇਂ ਚਾਰ ਸਾਲ ਦੇ ਬੱਚੇ ਨੂੰ ਭੇਜ ਦਿਓ, ਚਾਲੀ ਸਾਲ ਦੇ, ਅੱਸੀ ਸਾਲ ਦੇ ਬੰਦੇ ਨੂੰ ਭੇਜ ਦਿਓ, ਇਹੀ ਚੀਜ਼ ਮਿਲੇਗੀ, ਇੰਨੀ ਕੁਆਂਟੀਟੀ ਇੰਨੀ ਕੁਆਲਿਟੀ ਮਿਲੇਗੀ ਹਮੇਸ਼ਾ। ਲੋ ਜੀ ਭਾਜੀ, ਮੈਂਗੋ ਸ਼ੇਕ ਆਪਣਾ ਹੋ ਗਿਆ ਜੀ ਪੂਰਾ ਹੰਡਰਡ ਪਰਸੈਂਟ ਬਣ ਕੇ ਤਿਆਰ। ਹੁਣ ਅੰਦਰਲੇ ਪਾਸੇ ਆਓ, ਤੁਹਾਨੂੰ ਮੈਂਗੋ ਸ਼ੇਕ ਦੇ ਆਪਾਂ ਮੇਕਿੰਗ ਦਿਖਾਉਂਦੇ ਆ ਗਲਾਸਿਸ ਦੀ, ਗਲਾਸ ਕਿੱਦਾਂ ਲੱਗਦੇ ਆ। ਆ ਜਾਓ ਜੀ ਭਾਜੀ, ਆ ਜਾਓ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਅਸਲੀ ਜਾਦੂ। ਪਹਿਲਾਂ ਤਾਂ ਟ੍ਰੇਲਰ ਚੱਲਦਾ ਪਿਆ ਸੀ, ਹੁਣ ਅਸਲੀ ਮੂਵੀ ਆਏਗੀ ਜੀ।
ਠੀਕ ਹੈ ਭਾਜੀ, ਹੁਣ ਇਹਦਾ ਵਿੱਚ ਕੀ ਆਏਗਾ?
ਮੈਂ ਕਿਹਾ ਤੁਸੀਂ ਦੇਖੀ ਚੱਲੋ, ਇਹ 'ਚ ਪੰਜ ਰਤਨ ਪੂਰੇ ਆਣਗੇ ਜੀ ਸਾਰਿਆਂ 'ਚ। ਮੈਂਗੋ ਸ਼ੇਕ ਭਾਈ ਤੁਸੀਂ ਬੜੇ ਪੀਤੇ ਹੋਣਗੇ, ਹਰ ਗਲੀ ਹਰ ਮਹੱਲੇ ਪੀਤਾ ਹੋਏਗਾ। ਇੰਨਾ ਗਾੜਾ ਸਮੂਦੀ ਵਰਗਾ ਮੈਂਗੋ ਸ਼ੇਕ ਕੋਈ ਪੂਰੇ ਜਲੰਧਰ ਸ਼ਹਿਰ ਛੱਡੋ, ਪੂਰੇ ਪੰਜਾਬ 'ਚ ਪਿਆ ਦੇ ਇਸ ਰੇਟ ਦੇ ਵਿੱਚ, ਚੈਲੰਜ ਹੈ ਜੀ।
ਠੀਕ ਹੈ ਹਾਂਜੀ।
ਲੋ ਜੀ, ਸ਼ੁਰੂਆਤ ਹੋ ਗਈ। ਹੁਣ ਆਪਣੇ ਕੋਲ ਆਏਗੀ ਜੀ ਸਭ ਤੋਂ ਪਹਿਲਾਂ ਟੂਟੀ ਫਰੂਟੀ, ਭਰ ਕੇ ਆਏਗੀ ਜੀ, ਭਰ ਕੇ, ਕੰਜੂਸੀ ਕੋਈ ਨਹੀਂ ਜੀ ਇਹਦੇ 'ਚ।
ਠੀਕ ਹੈ।
ਉਸ ਤੋਂ ਬਾਅਦ ਆਏਗੀ ਜੀ ਕਿਸ਼ਮਿਸ਼,
ਠੀਕ ਹੈ। ਕੰਜੂਸੀ ਕੋਈ ਨਹੀਂ ਕਰਦੇ ਭਾਜੀ।
ਕੰਜੂਸੀ ਕੋਈ ਨਹੀਂ ਜੀ, ਖੁੱਲੇ ਦਿਲ ਨਾਲ ਸਾਰਾ ਕੁਝ।
ਕੀ ਬਾਤ।
ਪੂਰੇ ਜਲੰਧਰ ਛੱਡੋ, ਮੈਂ ਕਿਹਾ ਪੂਰੇ ਪੰਜਾਬ ਦੇ ਵਿੱਚ ਤੁਹਾਨੂੰ ਕੋਈ ਇੱਦਾਂ ਦਾ ਸ਼ੇਕ ਪਿਆ ਦੇ ਇਸ ਰੇਟ ਦੇ ਵਿੱਚ, ਜੋ ਕਹੋਗੇ ਦਿੱਤਾ।
ਠੀਕ ਹੈ।
ਉਸ ਤੋਂ ਬਾਅਦ ਆਣਗੇ ਜੀ ਕਾਜੂ।
ਠੀਕ ਹੈ ਭਾਜੀ, ਰੇਟ ਕੀ ਆ?
ਮੈਂ ਰੇਟ ਵੀ ਦੱਸਦੇ ਹਾਂ, ਰੇਟ ਤੁਹਾਨੂੰ ਐਂਡ ਤੇ ਦੱਸਾਂਗੇ। ਬਿਲਕੁਲ ਪੋਕਟ ਫਰੈਂਡਲੀ ਹੈ, ਇੰਨੀ ਮੈਂ ਗਰੰਟੀ ਨਾਲ ਕਹਿ ਸਕਦਾ।
ਅੱਛਾ,
ਜੋ ਅੱਜਕੱਲ੍ਹ ਮਹਿੰਗਾਈ ਦਾ ਦੌਰ ਚੱਲ ਰਿਹਾ, ਉਸ ਹਿਸਾਬ ਨਾਲ ਬਿਲਕੁਲ ਪੋਕਟ ਫਰੈਂਡਲੀ ਸ਼ੇਕ ਹੈ ਜੀ।
ਠੀਕ ਹੈ, ਠੀਕ ਹੈ।
ਮੇਰੀ ਚੀਜ਼ ਸਹੀ ਹੈ, ਮੈਂ ਆਪਣੀ ਚੀਜ਼ ਦੇ ਦਮ ਤੇ ਬੋਲਦਾ, ਠੀਕ ਹੈ ਜੀ।
ਇਹ ਕੀ ਆ ਗਿਆ ਭਾਜੀ?
ਇਹ ਆ ਗਈ ਜੀ ਆਪਣੀ ਕਰੋਂਦਾ ਚੈਰੀ, ਕੰਜੂਸੀ ਇਹ ਵੀ ਕੋਈ ਨਹੀਂ ਜੀ।
ਠੀਕ ਹੈ।
ਗੱਲ ਇਦਾਂ ਹੈ ਜੀ, ਬੜੇ ਲੋਕ ਨੇ ਜਿਹੜੇ ਗਲਤ ਕਮੈਂਟ ਕਰਦੇ ਆ, ਠੀਕ ਹੈ ਜੀ।
ਓਕੇ।
ਉਹਨਾਂ ਦੇ ਕਰਕੇ ਅੱਜ ਮੈਂ ਅੰਬ ਵੀ ਇੱਥੇ ਲਿਆ ਆ, ਠੀਕ ਹੈ ਜੀ। ਕਿਸੇ ਨਾ ਕਿਸੇ ਤਰੀਕੇ ਮੂੰਹ ਬੰਦ ਕਰਾ ਦੇਣਾ ਚਾਹੀਦਾ ਲੋਕਾਂ ਦਾ ਜਦੋਂ ਹੱਥ ਪਵੇ।
ਠੀਕ ਹੈ।
ਗੱਲ ਇਦਾਂ ਦੀ, ਦੇਖੋ ਸ਼ਾਮੀ ਅੱਠ ਵਜੇ ਤੋਂ ਲੈ ਕੇ ਰਾਤੀ ਸਾਢੇ ਬਾਰਾਂ ਤੱਕ ਮੈਂ ਇੱਥੇ ਹੁੰਨਾ, ਠੀਕ ਹੈ ਜੀ, ਆਪਣੇ ਕੰਮ ਤੇ।
ਠੀਕ ਹੈ।
ਸਵੇਰੇ ਮੈਂ ਹੁੰਨਾ ਕਾਲਜ।
ਓਕੇ।
ਤੇ ਜਿਹੜੇ ਮੇਰੇ ਵੀਰ ਭਰਾ ਨੂੰ ਕਿਸੇ ਨੂੰ ਵੀ ਕੋਈ ਹੈਗਾ ਨਾ ਸ਼ੱਕ ਵੀ ਚੀਜ਼ ਸਹੀ ਨਹੀਂ ਹੈਗੀ, ਮੇਰੇ ਕੋਲ ਜਿਸ ਟਾਈਮ ਮਰਜ਼ੀ ਸ਼ਾਮੀ ਆ ਕੇ ਚਾਰ ਸਾਢੇ ਚਾਰ ਪੰਜ ਘੰਟੇ ਦਾ ਮੇਰਾ ਵਰਕਿੰਗ ਟਾਈਮ ਹੈ, ਆ ਕੇ ਇੱਥੇ ਮੇਰੇ ਕੋਲ ਬਹਿ ਵੀ ਸਕਦਾ, ਆਪਣਾ ਗਿਲਾ ਸ਼ਿਕਵਾ ਜੋ ਹੈਗਾ ਕੱਢ ਸਕਦਾ ਬਹਿ ਕੇ। ਉਸ ਤੋਂ ਬਾਅਦ ਆ ਗਿਆ ਜੀ ਬਦਾਮ। ਬਦਾਮ ਖਾ ਕੇ ਇੱਕ ਤਾਂ ਬਣੇਗੀ ਪੰਜਾਬੀਆਂ ਦੀ ਸਿਹਤ, ਉਸ ਤੋਂ ਬਾਅਦ ਇਹਦੇ ਨਾਲ ਯਾਦ ਰਹੇਗਾ ਜੀ ਸ਼ੇਕ ਕਿੱਥੋਂ ਪੀਤਾ ਸੀ ਤੇ ਅਗਲੀ ਵਾਰੀ ਹੁਣ ਦੁਬਾਰਾ ਪੀਣ ਕਿੱਥੇ ਜਾਣਾ। ਇਹ ਹੈਗਾ ਜੀ ਸਾਨੀ ਸਪੈਸ਼ਲ ਗਲਾਸ, ਸੌ ਰੁਪਏ ਦਾ ਜੀ ਸਿਰਫ। ਇਹ ਪੀਣ ਲਈ ਤੁਹਾਨੂੰ ਆਉਣਾ ਪੈਣਾ ਜੀ ਨਕੋਦਰ ਰੋਡ ਜਲੰਧਰ, ਠੀਕ ਹੈ ਜੀ। ਪੂਰੀ ਰੋਡ ਦੇ ਉੱਤੇ, ਨਕੋਦਰ ਰੋਡ ਦੇ ਉੱਤੇ ਇੱਕੋ ਹੀ ਸਰਦਾਰ ਜੀ ਦੀ ਕਾਰਟ ਹੈ, ਸ਼ਾਮੀ ਅੱਠ ਤੋਂ ਰਾਤੀ ਸਾਢੇ ਬਾਰਾਂ ਵਜੇ ਤੱਕ।
ਠੀਕ ਹੈ।
ਬਾਕੀ ਬੜੇ ਹੈਗੇ ਸੱਜੇ ਖੱਬੇ ਜਿਹੜੇ ਕਾਪੀ ਕਰਦੇ ਨੇ, ਪਰ ਕਾਪੀ ਜਿੰਨਾ ਮਰਜ਼ੀ ਕਰ ਲੈਣ, ਇਹੋ ਜਿਹਾ ਸਵਾਦ ਨਹੀਂ ਉਹ ਦੇ ਸਕਦੇ।
ਠੀਕ ਹੈ, ਓਕੇ ਭਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।